ਹਾਂਜੀ, ਸਵਾਗਤ ਆ ਤੁਹਾਡੇ ਅੱਜ ਦੇ ਨਵੇਂ ਬਲੌਗ ਵਿੱਚ। ਆਜਾ ਮੇਰੇ ਪਿੰਡ ਦੀ ਸਵੇਰ ਵੇਖ ਲਾ। ਵਾਕਈ ਸਵੇਰ ਦਾ ਨਜ਼ਾਰਾ ਜੇ ਦੇਖਣਾ ਨਾ ਬਾਈ, ਤਾਂ ਪੰਜਾਬ ਦੇ ਪਿੰਡਾਂ 'ਚ ਦੇਖੋ, ਪਿੰਡਾਂ ਦੇ ਵਿੱਚ ਆ ਕੇ ਦਿਖਦਾ ਆ ਸਵੇਰ ਦਾ ਨਜ਼ਾਰਾ। ਵਾਹ, ਠੰਡੀ ਠੰਡੀ ਹਵਾ ਹੁੰਦੀ ਆ। ਇੱਥੇ ਅਸੀਂ ਆਏ ਆ, ਇਹ ਹੈਗੀ ਸਾਡੀ ਬਾਦੀ, ਇੱਥੇ ਆਪਾਂ ਨੇ ਆਪਣਾ ਦਵਾਈ ਛਿੜਕੀ ਹੋਈ ਆ ਅਤੇ ਆਹ ਆਪਣੇ ਗੁਹਾਰੇ ਨੇ। ਅਤੇ ਇੱਥੇ ਆਪਣੀ ਇੱਕ ਚੀਜ਼ ਰਹਿ ਗਈ ਯਾਰ, ਉਹ ਭੁੱਲ ਗਏ ਆ, ਉਹ ਚੱਕਣ ਆਏ ਆ। ਕਿੱਧਰ ਗਈ ਹੋਊਗੀ, ਮੈਂ ਦੇਖਾਂ ਦੇਖਾਂ। ਦੇਖੋ ਜੀ, ਆਹ ਗੁਹਾਰੇ ਆ, ਆਹ ਆਪਣਾ ਹੈਗਾ ਆੜੂ ਦਾ ਬੂਟਾ, ਇਹ ਜਗ੍ਹਾ ਆਪਣੀ ਆ। ਅਤੇ ਉਹ ਦੇਖੋ ਕੰਮ ਚੱਲ ਰਿਹਾ ਪਿੰਡ ਦੇ ਵਿਕਾਸ ਦਾ ਜ਼ੋਰਾਂ ਦੇ ਨਾਲ। ਰੋਡ ਦੇ ਉੱਤੇ ਜਗ੍ਹਾ ਇਹ ਦੇਖੋ ਕਿੱਥੇ ਗਈ ਜਿਹੜੀ ਚੀਜ਼ ਲੱਭਣ ਗਿਆ ਤਾਂ ਮੈਂ। ਆਹ ਪਈ ਆ ਆਪਣੀ ਪੱਲੀ। ਲਓ ਜੀ, ਲੈ ਲਈ ਪੱਲੀ ਅਤੇ ਹੁਣ ਆਪਾਂ ਚੱਲਦੇ ਹਾਂ ਜਿੱਥੇ ਰੱਖਣੀ ਆ ਇਹ। ਆਜਾ ਮੇਰੇ ਪਿੰਡ ਦੀ ਸਵੇਰ ਦੇਖ ਲਾ। ਦੇਖੋ ਜੀ ਨਜ਼ਾਰਾ ਪਿੰਡ ਦਾ, ਵਾਹ ਜੀ ਵਾਹ, ਆਹ ਹੁੰਦੀ ਆ ਸਵੇਰ ਵਾਕਈ। ਜੇ ਬੰਦਾ ਸਵੇਰੇ ਉੱਠਦਾ ਤਾਂ ਦੇਖਦਾ ਸੂਰਜ, ਦਿਲ ਲੱਗਦਾ ਯਾਰ, ਮਨ ਕਰਦਾ ਆ ਵੀ ਵਾਕਈ ਹੈ ਕੁਛ। ਆਹ ਦੇਖੋ ਬਾਈ, ਦੇਖੋ ਨਜ਼ਾਰਾ ਹੈ ਸ਼ਾਂਤ ਆ। ਜਿਹੜੇ ਪੰਛੀ ਥੋੜ੍ਹੇ ਜਿਹੇ ਹੈਗੇ ਨੇ ਚਿੜ ਚਿੜ ਕਰਦੇ ਪਏ ਨੇ। ਚਾਰੇ ਪਾਸੇ ਆਵਾਜ਼ਾਂ, ਮਿੱਠੀਆਂ ਮਿੱਠੀਆਂ ਆਵਾਜ਼ ਆ ਰਹੀ ਆ, ਮਿੱਠੀ ਮਿੱਠੀ ਜਿਹੀ ਧੁੱਪ ਆ, ਠੰਡੀ ਠੰਡੀ ਜਿਹੀ। ਲਓ ਜੀ, ਇਹ ਆ ਗਈ ਆਪਣੀ ਰਾਣੀ ਸੁੰਦਰਾ, ਇੱਕੋ ਇੱਕ ਮੈਂਸ ਆ। ਹੁਣ ਨਲਾ ਧੜਾ ਕੇ ਇਹਨੂੰ ਬਣਾ ਦੇਣਾ ਟਿਪ ਟੌਪ। ਆ ਰੇਹੜੀ ਆ ਜਿਹਦੇ ਪਰ ਆਪਾਂ ਗੋਹਾ ਗੇਰ ਕੇ ਆਏ ਆ। ਲਓ ਜੀ, ਵਾਰੀ ਆ ਗਈ ਮੈਂਸ ਦੀ। ਇਹ ਤੋਂ ਬਾਅਦ ਆਪਾਂ ਨੇ ਆਪਣਾ ਵੀ ਨਹਾਉਣਾ ਆ, ਤਿਆਰੀ ਕਰਨੀ ਆ। ਏਕਮ ਵਾਜਾਂ ਮਾਰਦਾ, ਪੁੱਛਿਆ ਕੀ ਕਹਿੰਦਾ।
ਏਕਮ ਕੁੱਟੂਗਾ ਤੈਨੂੰ ਮੈਂ ਬਹੁਤ ਗੰਦਾ ਜਿਹਾ ਏਕਮ ਹੈ। ਲੈ ਹੈਂ।
ਇਹ ਕੀ ਆ?
ਏਕਮ ਦੇ ਬੰਨਤੀ। ਲਓ ਜੀ, ਏਕਮ ਦੇ ਆਪਾਂ ਰੱਖੜੀ ਬੰਨ੍ਹ ਰਹੇ ਹਾਂ।
ਦੇਖੀ।
ਦੇਖੋ ਏਕਮ ਸਿੱਧਾ ਹੋ ਜਾਓ ਹੁਣ, ਮੈਂ ਤੁਹਾਡੀ ਰੱਖੜੀ ਬੰਨ੍ਹ ਦਿੰਦਾ, ਠੀਕ ਹੈ? ਬਹਿ ਜਾਓ ਦੋ ਮਿੰਟ। ਪੈਸੇ ਦਓ ਫਿਰ ਮੈਨੂੰ, ਪੈਸੇ ਦਿਓ ਮੈਨੂੰ।
ਪੈਸੇ ਤਾਂ ਹੈ ਨਹੀਂ।
ਹੈ ਨਹੀਂ? ਕਿਉਂ ਨਹੀਂ ਹੈਗੇ? ਮੈਂ ਰੱਖੜੀ ਬੰਨ੍ਹਣੀ ਆ ਬਾਈ ਤੁਹਾਡੇ, ਮੈਨੂੰ ਪੈਸੇ ਚਾਹੀਦੇ ਆ।
ਡੈਡੀ, ਡੈਡੀ ਜਾਉ ਤਾਂ ਮੈਂ ਮੰਨਣਾ।
ਚੱਲ ਠੀਕ ਹੈ, ਬੰਨ੍ਹਦਾ, ਰੁਕੋ। ਬੰਨ੍ਹਤੀ ਏਕਮ ਦੇ ਰੱਖੜੀ, ਦਿਖਾਇਓ। ਦੇਖ ਯੇ ਯੇ, ਲਿਆਓ ਪੈਸੇ ਦਿਓ ਹੁਣ, ਪੈਸੇ ਦੇ ਦਿਓ। ਹੂੰ, ਭੱਜ ਗਿਆ। ਪੈਸੇ ਦੇ ਦਿਓ ਯਾਰ ਮੈਨੂੰ।
ਲਓ ਜੀ, ਸਾਰਾ ਕੁਝ ਕਰਨ ਤੋਂ ਬਾਅਦ ਬੰਨ੍ਹ ਲਈ ਆ ਦਸਤਾਰ, ਹੋ ਗਏ ਆ ਤਿਆਰ। ਲੈ ਚੰਗੀ ਤਰ੍ਹਾਂ ਆਪਾਂ ਪੇਜ ਜਿਹਾ ਸਾਫ਼ ਕਰ ਲਿਆ ਵੀ ਕਰ ਲਈਏ, ਥੋੜ੍ਹਾ ਜਿਹਾ ਬਾਹਰ ਨੂੰ ਨਿਕਲਿਆ ਜਾਂਦਾ, ਕਰ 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 ਸੈੱਟ, ਬਾਹਰ ਨਾ ਆਵੇ, ਟੌਰ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ ਮਿੱਤਰਾਂ ਦੀ। ਲਓ ਜੀ, ਇਹ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਅਗਲੇ ਕੰਮਾਂ 'ਤੇ, ਠੀਕ ਹੈ ਨਾ, ਆਪਣੇ ਕੰਮ ਵਾਸਤੇ ਜਾਣਾ ਆਪਾਂ ਨੇ। ਲਓ ਜੀ, ਪਿੰਡਾਂ ਦੇ ਵਿੱਚ ਪੰਜਾਬ 'ਚ ਰਹਿਣ ਦਾ ਵੱਖਰਾ ਹੀ ਸਵਾਦ ਆ। ਹੁਣ ਆਪਾਂ ਕੱਲ੍ਹ ਨੂੰ ਕੱਲ੍ਹ ਨੂੰ ਮਿਲਾਂਗੇ। ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ। ਕੱਲ੍ਹ ਨੂੰ ਮਿਲਾਂਗੇ। Okay, bye bye, thank you.